ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਕੱਲ੍ਹ ਮੈਨੂੰ ਥੋੜ੍ਹਾ ਜਿਹਾ ਫੀਵਰ ਸੀਗਾ, ਹੈ ਨਾ, ਅਤੇ ਗਲਾ ਵੀ ਖਰਾਬ ਸੀਗਾ ਅਤੇ ਕੰਮ ਵੀ ਸੀਗੇ ਘਰ ਦੇ। ਕੱਲ੍ਹ ਦਾ ਦਿਨ ਬਹੁਤ ਬਿਜ਼ੀ ਗਿਆ ਸੀ ਅਤੇ ਅੱਜ ਫਿਰ ਸਕੂਲ ਸਵੇਰੇ ਗਏ। ਪਹਿਲਾਂ ਉੱਥੇ ਕੰਪੀਟੀਸ਼ਨ ਹੁੰਦਾ ਸੀ ਹਾਊਸ ਵਾਈਜ਼, ਇੰਟਰ ਹਾਊਸ। ਫਿਰ ਉਸ ਤੋਂ ਬਾਅਦ ਇੰਟਰ ਹਾਊਸ ਕੰਪੀਟੀਸ਼ਨ ਹੋਇਆ, ਕਿੰਨੀ ਦੇਰ ਲਗਾਤੀ। ਉਸ ਤੋਂ ਬਾਅਦ ਪ੍ਰੈਕਟੀਕਲ ਦਾ ਪੇਪਰ ਲਿਆ। ਫਿਰ ਦੋ ਚਾਰ ਜਿਹੜੀਆਂ ਕਲਾਸਾਂ ਰਹਿ ਗਈਆਂ ਸੀ ਰਿਮੇਨਿੰਗ, ਉਹਨਾਂ ਨੂੰ ਪੜ੍ਹਾਇਆ। ਪੜ੍ਹਾਉਣ ਤੋਂ ਬਾਅਦ ਬੱਚੇ ਨੂੰ ਵੀ, ਇੱਕ ਬੱਚੇ ਦੇ ਫਾਦਰ ਐਕਸਪਾਇਰ ਹੋ ਗਏ, ਉਹ ਵਿਚਾਰੀ ਆਈ ਹੈ, ਕਾਫੀ ਮਨ ਜਿਹਾ ਉਹਦਾ ਖਰਾਬ ਹੋਇਆ, ਨਾਲ ਸਾਡਾ ਵੀ ਹੋਇਆ। ਅਤੇ ਬਾਕੀ ਜ਼ਿੰਦਗੀ ਮੌਤ ਤੇ ਪਰਮਾਤਮਾ ਦੀ ਹੱਥ ਹੈ। ਅਤੇ ਉਸ ਤੋਂ ਬਾਅਦ ਟਿਊਸ਼ਨ ਪੜ੍ਹਾਈ। ਟਿਊਸ਼ਨ 'ਤੇ ਵੀ ਅੱਜ ਬੱਚੇ ਘੱਟ ਹੀ ਆਏ। ਮੈਂ ਅਤੇ ਇੱਕ ਹੋਰ ਲੜਕਾ ਸੀ ਅਤੇ ਆਪਾਂ ਪੜ੍ਹਾਈ ਕੀਤੀ ਅਤੇ ਉਸ ਤੋਂ ਬਾਅਦ ਉਹ ਚਲਾ ਗਿਆ। ਫਿਰ ਮੈਂ ਸਬਜ਼ੀ ਸੁਬਜ਼ੀ ਲੈ ਕੇ ਆਈ। ਕੰਮ ਘਰ ਦਾ ਕਰਨਾ ਬਹੁਤ ਔਖਾ ਲੱਗਦਾ। ਫਿਰ ਕੰਮ ਕੁੰਮ ਕੀਤਾ ਅਤੇ ਲੇਟ ਹੋ ਗਈ ਅਤੇ ਲੇਟ ਤਾਂ ਹੋ ਹੀ ਜਾਂਦਾ, ਕਿਉਂਕਿ ਪਤਾ ਕੀ ਗੱਲ ਆ, ਕੁਛ ਵੀ ਕਰ ਲਓ, ਘਰ ਦੇ ਕੰਮ ਕਾਰ ਕਰਦਿਆਂ ਜਦੋਂ ਤੁਸੀਂ ਫੂਡ ਜਿਹੜਾ ਪ੍ਰਪੇਅਰ ਕਰਦੇ ਹੋ ਅਤੇ ਬੜਾ ਟਾਈਮ ਲੱਗਦਾ। YouTube 'ਤੇ, ਕੀ ਨਾ, ਇੰਸਟਾ 'ਤੇ ਅਤੇ ਉੱਥੋਂ ਰੈਸਪੀਜ਼ ਤੱਕ। ਲਾਈਫ ਤਾਂ ਹਮੇਸ਼ਾ ਆਪਣੀ ਆਪਣੀ ਹੈ, ਪਰ ਜੀਣੀ ਹੈ ਭਈ ਕਿੱਦਾਂ ਜੀ ਰਿਹਾ, ਕਿਵੇਂ ਕੰਮ ਕਾਰ ਕਰ ਰਿਹਾ। ਤੁਹਾਡੇ ਕੰਮ ਕਾਰ ਜਿਹੜੇ ਆ, ਉਹਨਾਂ ਦਾ ਵੀ ਸਟਰੈਸ ਤੁਹਾਡੇ 'ਤੇ ਪੈਂਦਾ। ਫਿਰ ਤੁਹਾਡੀ ਜਿਹੜੀ ਜਿੱਥੇ ਤੁਸੀਂ ਜੋਬ ਕਰ ਰਹੇ ਆ ਜਾਂ ਮਾਲਕੀ ਦਾ ਵੀ ਅਧਿਕਾਰ ਹੈ ਕਿਸੇ ਤੋਂ, ਉਹਨਾਂ ਇੰਪਲਾਈਜ਼ ਨੂੰ ਤਨਖਾਹ ਵੀ ਦੇਣੀ ਹੁੰਦੀ ਹੈ। ਬੜੀ ਇੰਨੀ ਕੁ ਟੈਨਸ਼ਨ ਦਾ ਮਾਹੌਲ ਕ੍ਰੀਏਟ ਹੋ ਜਾਂਦਾ ਘਰ ਦੇ ਅੰਦਰ ਕਿ ਇਨਸਾਨ ਕਹਿੰਦਾ ਵੀ ਸਾਰੇ ਪੈਸੇ ਮੈਂ ਜਿੰਨੇ ਵੀ ਆਉਣੇ ਆ ਉਹਨੇ ਦੇ ਹੀ ਦੇਣੇ, ਮੇਰੇ ਕੋਲ ਬਚਣੇ ਹੀ ਨਹੀਂ। ਅਤੇ ਐਵੇਂ ਦੇ ਜਿਹੜੀਆਂ ਮਨ ਵਿੱਚ ਵਿਚਾਰਾਂ ਕਈ ਤਰ੍ਹਾਂ ਦੀਆਂ ਆਉਂਦੀਆਂ ਰਹਿੰਦੀਆਂ। ਅਤੇ ਪਰ ਕਈ ਵਾਰੀ ਅਸੀਂ ਆਪਣੀ ਜ਼ਿੰਦਗੀ ਨੂੰ ਜਿਉਂ ਲੈਂਦੇ ਹਾਂ, ਵਿਚਾਰ ਵੀ ਕਈ ਤਰ੍ਹਾਂ ਦੇ ਆ, ਪਰ ਉਹਨਾਂ ਵਿਚਾਰਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਅਸੀਂ ਜ਼ਿੰਦਗੀ ਨੂੰ ਜਿਉਂ ਰਹੇ ਹਾਂ। ਕਈ ਕੁੜੀਆਂ ਤਾਂ ਜ਼ਿੰਦਗੀ ਨੂੰ ਧੱਕੇਸ਼ਾਹੀ ਜੀਂਦੀਆਂ ਪਈਆਂ। ਘਰਦਿਆਂ ਨੇ ਕਿਹਾ ਇਹ ਪੜ੍ਹ ਲਾ ਅਤੇ ਉਹ ਪੜ੍ਹਨ ਬਹਿ ਜਾਂਦੀਆਂ, ਘਰ ਦੇ ਕਹਿੰਦੇ ਨਹੀਂ, ਇਹ ਪੜ੍ਹ ਕੇ ਇਹ ਪੜ੍ਹ, ਅਤੇ ਉਹ ਉਹ ਪੜ੍ਹਨ ਬਹਿ ਜਾਂਦੀਆਂ। ਮਤਲਬ ਕਿ ਉਹਨਾਂ ਦੀ ਪੂਰੀ ਜ਼ਿੰਦਗੀ, ਹੋਲ ਲਾਈਫ ਜਿਹੜੀ ਆ, ਉਹ ਪੇਰੈਂਟਸ ਨਾਲ ਅਟੈਚ ਆ, ਜਿਹੜੇ ਉਹਨਾਂ ਦੇ ਆਲਰੇਡੀ ਫੈਮਿਲੀ ਮੈਂਬਰ ਸੀ, ਉਹਨਾਂ ਦੇ ਅਕੋਰਡਿੰਗ ਹੀ ਬਣੀਆਂ ਰਹਿੰਦੀਆਂ। ਅਤੇ ਮੁਸ਼ਕਿਲ ਦੇ ਹਾਲਾਤ ਤਾਂ ਬਣਦੇ ਹੀ ਹੈ ਜਦੋਂ ਕੋਈ ਵੀ ਕੰਮ ਕਰਦੇ ਹਾਂ, ਅਤੇ ਹਾਲਾਤ ਵਿਗੜਦੇ ਵੀ ਆ, ਹਾਲਾਤ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਕਈ ਤਰ੍ਹਾਂ ਦੇ ਹੁੰਦੇ ਆ। ਕਈ ਵਾਰੀ ਅਸੀਂ ਚਾਹੁੰਦੇ ਹੋਏ ਵੀ ਕੰਮ ਨਹੀਂ ਕਰ ਸਕਦੇ। ਹਾਲਾਤ ਤਾਂ ਜ਼ਿੰਦਗੀ ਦੇ ਕਈ ਤਰ੍ਹਾਂ ਦੇ ਰਹਿੰਦੇ ਆ, ਕਈ ਕਈ ਸਮੱਸਿਆਵਾਂ ਆਉਂਦੀਆਂ ਅਤੇ ਜਾਂਦੀਆਂ, ਹੈ ਨਾ। ਜੇ ਅਸੀਂ ਕਹਾਂਗੇ ਜ਼ਿੰਦਗੀ ਸਾਡੀ ਬਹੁਤ ਸਮੂਥ ਵੇ ਨਾਲ ਚੱਲੇ ਤਾਂ ਉਹ ਵੀ ਪੋਸੀਬਲ ਨਹੀਂ ਹੁੰਦਾ, ਕਿਉਂਕਿ ਕਿਸੇ ਦੀ ਵੀ ਲਾਈਫ ਇੰਨੀ ਸਿਕਿਓਰ ਜਿਹੀ ਅਤੇ ਇੰਨੀ ਸਮੂਥ ਵੇ ਨਾਲ ਨਹੀਂ ਚੱਲਦੀ। ਉਹਨੂੰ ਚਲਾਉਣ 'ਚ ਆਪਣੇ ਅੰਦਰ ਗਟਸ ਹੋਣੇ ਚਾਹੀਦੇ ਆ, ਆਪਣੀ ਇੱਕ will power ਹੋਣੀ ਚਾਹੀਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਫੋਰਵਰਡ ਲੈ ਕੇ ਜਾਵਾਂਗੇ, ਅੱਗੇ ਲੈ ਕੇ ਜਾਵਾਂਗੇ। ਪਰ ਨਹੀਂ, ਮੁਸ਼ਕਿਲ ਦੇ ਹਾਲਾਤ ਬਣੇ ਰਹਿੰਦੇ ਆ। ਜਦੋਂ ਲੋਕਾਂ ਨੂੰ ਦੂਰੋਂ ਘੁੰਮ ਕੇ ਆਉਣਾ ਪੈਂਦਾ ਤਾਂ ਮੁਸ਼ਕਿਲ ਘੜੀ ਉਹ ਸਭ ਤੋਂ ਵੱਡੀ ਹੁੰਦੀ ਹੈ। ਕਈ ਇੱਧਰੋਂ ਬੱਸਾਂ ਆਉਂਦੀਆਂ, ਕਈ ਇਸ ਰੂਟ ਤੋਂ ਆਉਂਦੀਆਂ, ਔਰ ਉਹਨਾਂ ਬੱਸਾਂ ਵਿੱਚ ਜਿਹੜੇ ਬੱਚੇ ਹੁੰਦੇ ਆ, ਉਹ ਇੱਕ ਸਾਈਡ 'ਤੇ ਕਰਕੇ ਬੱਚਿਆਂ ਨੂੰ ਲਾਹ ਜਾਂਦੀਆਂ ਨੇ। ਕਦੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ। ਬੱਚਿਆਂ ਦਾ ਜਾਣਾ ਆਉਣਾ ਬਹੁਤ ਮੁਸ਼ਕਿਲ ਹੈ। ਛੋਟੇ ਛੋਟੇ ਬੱਚੇ ਹੁੰਦੇ ਆ, ਬੱਸ 'ਤੇ ਜਾਣਾ ਔਖਾ ਲੱਗਦਾ। ਅਤੇ ਸਾਰੀਆਂ ਔਖਿਆਈਆਂ ਵਿੱਚੋਂ ਅਸੀਂ ਉੱਠ ਕੇ ਇੱਕ ਨਵੀਆਂ ਗੱਲਾਂ, ਨਵੇਂ ਮਤਲਬ ਵਿਚਾਰ ਸਾਡੇ ਅਸੀਂ ਸਾਂਝੇ ਕਰਦੇ ਰਹਿੰਦੇ ਹਾਂ। ਅਤੇ ਨਵੇਂ ਵਿਚਾਰਾਂ ਦੇ ਵਿੱਚ ਅਸੀਂ ਇਹੀ ਕਹਿੰਦੇ ਹਾਂ ਵੀ ਅਸੀਂ ਆਪਣਾ ਘਰ ਨਹੀਂ ਦਿਖਾ ਸਕਦੇ ਅਜੇ, ਇੱਦਾਂ ਦੀ ਕੋਈ ਹੈ ਨਹੀਂ ਗੀ ਵੀਡੀਓ ਵਗੈਰਾ। ਅਤੇ ਅਸੀਂ ਕਈ ਕੁਛ ਜਿਹੜਾ ਨਾ ਸਾਡਾ ਤਕਰੀਬਨ ਸਭ ਕੁਛ ਅਸੀਂ ਆਪਣੇ ਘਰ ਦੇ ਵਿੱਚੋਂ ਦਿਖਾ ਦਿੰਦੇ ਹਾਂ। ਅਤੇ ਇਹ ਨਾ ਮੈਨੂੰ ਲੱਗਦਾ ਵੀ ਆਪਾਂ ਬਹੁਤ ਸਕੂਲ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਸਕੂਲ ਦੀਆਂ ਗੱਲਾਂ ਕਰਕੇ ਬੋਰ ਹੋ ਜਾਂਦੇ ਹਾਂ। ਫਿਰ ਕਦੀ ਕਦਾਈਂ ਘਰ ਦੀ ਗੱਲ ਵੀ ਕਰਨੀ ਚਾਹੀਦੀ ਹੈ। ਫਿਰ ਸਾਰਾ ਦਿਨ ਤਾਂ ਸਾਡਾ ਸਕੂਲ ਨਿਕਲ ਜਾਂਦਾ ਅਤੇ ਗੱਲ ਵੀ ਜੇ ਕੋਈ ਜ਼ਿੰਦਗੀ ਦੇ ਵਿੱਚ ਆਉਂਦੀ ਹੈ ਜਾਂ ਜਿਹਦੇ ਬਾਰੇ ਵੀ ਅਸੀਂ ਗੱਲ ਕਰਨੀ ਚਾਹੁੰਦੀ, ਉਹ ਵੀ ਸਕੂਲ ਹੀ ਹੁੰਦਾ। ਹੁਣ ਇੰਨਾ ਵੀ ਆਪਣਾ ਆਪਣੀ ਸਕੂਲ ਬਾਰੇ ਗੱਲ ਨਹੀਂ ਕਰ ਸਕਦੇ, ਕਿਉਂਕਿ ਜੇ ਆਪਾਂ ਸਾਰਾ ਦਿਨ ਹੀ ਆਪਣੇ ਸਕੂਲ 'ਤੇ ਲੱਗੇ ਰਵਾਂਗੇ ਤਾਂ ਇਹ ਵੀ ਮੁਸ਼ਕਲ ਦੇ ਹਾਲਾਤ ਹੁੰਦੇ ਆ, ਕਿਉਂਕਿ ਜੇ ਸਾਰਾ ਦਿਨ ਕਿੰਨਾ ਅਸੀਂ ਇੱਕੋ ਹੀ ਟੋਪਿਕ 'ਤੇ ਗੱਲ ਕਰਦੇ ਰਵਾਂਗੇ ਤਾਂ ਬਹੁਤ ਗਲਤ ਗੱਲ ਆ। ਜਿਹੜੇ ਕਹਿੰਦੇ, ਕਈ ਐਲੀਗੇਸ਼ਨ ਵਿੱਚੋਂ ਲਾ ਦਿੰਦੇ ਆ ਕਿ ਇਹ YouTube ਇੰਨੀ ਚਲਾਈ ਅਤੇ ਜਾਂ ਫਿਰ ਬਹੁਤ ਜ਼ਿਆਦਾ ਫੋਨ ਚਲਾਉਂਦੇ ਆ, ਇਹ ਇਹ ਕਰਦੇ ਆ। ਪਰ ਜੇ ਅਸੀਂ ਫੋਨ ਚਲਾਉਂਦੇ ਹਾਂ, ਸਾਡੇ ਸਾਰੇ ਹੀ ਚੈਨਲ ਮੋਨਟਾਈਜ਼ 'ਤੇ ਹੋ ਗਏ ਜਾਂ ਕਰੀਬ ਪਹੁੰਚਣ ਵਾਲੇ ਆ, ਅਤੇ ਕਿਸੇ ਨੂੰ ਤਾਂ ਇਹਦੇ ਵਿੱਚ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜੇ ਨਹੀਂ ਹੋਣੀ ਆ ਉਹਨਾਂ ਦਾ, ਜਿਹੜੇ ਤੁਹਾਡੇ ਚਲਾਉਂਦੇ ਆ ਤਾਂ ਉਹਨਾਂ ਨੂੰ ਸੁਵਿਧਾ ਸੈਂਟਰ 'ਚ ਲਿਆ ਕੇ ਉਹਨਾਂ ਦਾ ਆਧਾਰ ਕਾਰਡ ਜੋ ਵੀ ਹੈ, ਪੈਨ ਕਾਰਡ ਸਭ ਕੁਛ ਬਣਾ ਲਓ ਅਤੇ ਫਿਰ ਇਹ ਵਾਲਾ ਕੰਟੈਂਟ ਬਣਾ ਲਓ। ਉਸ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ। ਜਿਹੜੇ ਕੁਛ ਕਰਨਾ ਹੀ ਨਹੀਂ ਚਾਹੁੰਦੇ ਆ, ਆਰਾਮ ਨਾਲ ਵਿਹਲੇ ਬੈਠੇ ਰਹਿੰਦੇ ਆ, ਅਤੇ ਉਹਨਾਂ ਦਾ ਫਿਰ ਜ਼ਿੰਦਗੀ ਦੇ ਵਿੱਚ ਜੇ ਕਿਸੇ ਵੀ ਕੰਟਰੀ ਚਲੇ ਜਾਣ ਜਾਂ ਕਿਤੇ ਵੀ ਚਲੇ ਜਾਣ ਤਾਂ ਸਕਿੱਲ ਵਰਕ ਉਹਨਾਂ 'ਚ ਹੁੰਦਾ ਨਹੀਂ, ਅਤੇ ਇਸ ਕਰਕੇ ਉਹਨਾਂ ਲਈ ਤਾਂ ਬਈ ਬਹੁਤ ਮੁਸ਼ਕਿਲ ਹੈ। ਅਤੇ ਸੂਰਜ ਕਦੀ ਕਦਾਈ ਚੜ੍ਹਦਾ ਅਤੇ ਕਦੀ ਕਦਾਈ ਧੁੱਪ ਦੇ ਵਿੱਚ ਬੰਦਾ ਬੈਠਦਾ ਆ ਅਤੇ ਬੱਦਲ ਜਿਹੇ ਬਣੇ ਰਹਿੰਦੇ ਆ। ਮੌਸਮ ਵੀ ਕੁਛ ਇੱਦਾਂ ਦਾ, ਫਿਰ ਬੰਦੇ ਨੂੰ ਲੱਗਦਾ ਮੀਂਹ ਆ ਗਿਆ। ਥੋੜ੍ਹਾ ਜਿਹਾ ਇੱਕ ਬੱਦਲ ਦਾ ਟੁਕੜਾ ਜਿਹਾ ਵੀ ਸੰਘਣਾ ਜਿਹਾ ਆ ਜਾਂਦਾ ਅਤੇ ਉਹ ਮੌਨਸੂਨ ਵਾਪਸ ਨਾ ਬੰਦੇ ਨੂੰ ਨੀਂਦ ਆਉਂਦੀ ਨਹੀਂ, ਹੈ ਨਾ। ਅਤੇ ਕਦੇ ਕਦੇ ਨਾ ਇੱਦਾਂ ਨੀਂਦ ਆਉਂਦੀ ਹੁੰਦੀ ਹੈ ਕਿ ਬੰਦਾ ਆਪਣਾ ਕੋਈ ਕੰਮ ਕਰ ਰਿਹਾ ਹੁੰਦਾ, ਉਹਨੂੰ ਅੱਧ ਵਿਚਾਲੇ ਛੱਡ ਕੇ ਸੌਂ ਜਾਂਦਾ, ਠੀਕ ਹੈ ਨਾ। ਅਤੇ ਇਹ ਕੁਦਰਤੀ ਗੱਲ ਹੁੰਦੀ ਹੈ। ਅਤੇ ਕਈ ਵਾਰੀ ਬੰਦਾ ਟੈਨਸ਼ਨ 'ਚ, ਸਟਰੈਸ 'ਚ ਹੁੰਦਾ ਤਾਂ ਉਹ ਸਟਰੈਸ ਦੇ ਕਾਰਨ ਵੀ ਨੀਂਦ ਨਹੀਂ ਆਉਂਦੀ। ਜਿਹੜੀਆਂ ਸੋਚਾਂ ਫਿਕਰਾਂ ਸਾਰਾ ਦਿਨ ਮਨ ਨੂੰ ਪਈਆਂ ਰਹਿੰਦੀਆਂ, ਉਹਦੇ ਕਰਕੇ ਵੀ ਕਈ ਵਾਰੀ ਨੀਂਦ ਨਹੀਂ ਆਉਂਦੀ। ਅਤੇ ਇੱਦਾਂ ਕਈ ਵਾਰੀ ਪਤਾ ਕੀ ਹੁੰਦੀ ਹੈ, ਚਾਹੇ ਅਸੀਂ ਕਿੰਨੇ ਵੀ ਸਟਰੈਸ 'ਚ ਕਿਉਂ ਨਾ ਹੋਈਏ, ਚਾਹੇ ਕੁਛ ਵੀ ਹੋਇਆ ਹੋਵੇ, ਅਸੀਂ ਫਿਰ ਵੀ ਜਿਹੜਾ ਉਹ ਆਰਾਮ ਨਾਲ ਸੌ ਜਾਂਦੇ ਹਾਂ। ਇਹ ਵੀ ਕੁਦਰਤੀ ਹੁੰਦਾ ਜਾਂ ਪਤਾ ਨਹੀਂ ਕੀ ਗੱਲ ਹੁੰਦੀ ਹੈ।
ਤੇ ਇਹ ਤਾਂ ਸਮਝ ਤੋਂ ਬਾਹਰ ਹੈ। ਹਰ ਕੋਈ ਬੰਦਾ ਜਿਹੜਾ ਨਾ ਆਪਣੀ ਆਪਣੀ ਸੋਚ ਦੇ ਅਕੋਰਡਿੰਗ ਵੈਸੇ ਤਾਂ ਜੀਂਦਾ ਆ, ਤੇ ਹਰ ਕੋਈ ਕਹਿੰਦਾ ਹੈ ਕਿ ਮੈਂ ਜਿਹੜਾ ਹੈ ਨਾ ਵੀ ਆਪਾਂ ਬਣਾਉਂਦੇ ਤਾਂ ਕੰਟੈਂਟ ਬਣਾਉਂਦੇ ਹਾਂ, ਵੀਡੀਓ ਬਣਾਉਂਦੇ ਹਾਂ ਵੀ ਇੱਦਾਂ, ਤੇ ਉਹਦਾ ਐਲੀਗੇਸ਼ਨ ਪਤਾ ਕੀ ਆ ਜਾਂਦਾ ਹੁੰਦਾ ਕਿ ਇਹ ਆਪਣੀ ਵੀਡੀਓ ਬਣਾਉਣ ਨੂੰ ਜਾਂ ਵੀਡੀਓ ਦੀ ਗੱਲ ਨੂੰ ਕਰਨ ਨੂੰ ਜਾਂ ਆਪਣੀ ਵੀਡੀਓ ਨੂੰ ਲੰਬਾ ਖਿੱਚਣ ਲਈ ਜਾਂ ਟਾਈਮ ਵੀ ਜ਼ਿਆਦਾ ਹੋ ਜਾਵੇ ਤਾਂ ਇਸ ਕਰਕੇ ਇਸ ਟੋਪਿਕ 'ਤੇ ਗੱਲ ਕਰਦੇ ਆ। ਉਹ ਗੱਲ ਨਹੀਂ ਹੁੰਦੀ। ਕਈ ਵਾਰੀ ਹੋ ਸਕਦਾ ਕਿ ਜਦੋਂ ਵੀਡੀਓ ਬਣਦੀਆਂ ਪਈਆਂ ਹੋਣ ਤੇ ਮੈਂ ਹੀ ਸੌਂ ਗਈ ਹੋਵਾਂ, ਇਹਦਾ ਕੋਈ ਪਤਾ ਨਹੀਂ ਹੁੰਦਾ। ਨੀਂਦ ਆ ਜਾਂਦੀ ਹੈ ਇਨਸਾਨ ਨੂੰ, ਥਕਾਵਟ ਹੋਈ ਹੁੰਦੀ ਹੈ, ਸਾਰਾ ਦਿਨ ਬੰਦਾ ਬਾਹਰ ਜਿਹੜਾ ਕੰਮ ਕੀਤਾ ਹੁੰਦਾ ਬਾਹਰ, ਸਕੂਲ ਦੇ ਵਿੱਚ ਵੀ, ਘਰ ਆ ਕੇ ਵੀ, ਤੇ ਉਸ ਤੋਂ ਬਾਅਦ ਫਿਰ ਬੰਦੇ ਨੇ।